ਵਾਹਿਗੁਰੂ ਜੀ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਪਤਿਤ ਦਾ ਅਰਥ ਹੁੰਦਾ ਹੈ ਸਤਸੰਗਿਓ ਪਾਪੀ। ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਇੱਕ ਬਚਨ ਪੜ੍ਹਦੇ ਹਾਂ, ਪਵਿੱਤਰ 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 ਪੁਨੀਤ। ਆਨੰਦ ਸਾਹਿਬ ਦਾ ਪਾਠ ਕਰਦੇ ਆਪਾਂ ਪਾਠ ਕਰਦੇ ਹਾਂ, ਸੁਣਤੇ ਪੁਨੀਤ ਕਹਤੇ ਪਵਿੱਤਰ। ਇਹ ਦੋਨਾਂ ਅੱਖਰਾਂ ਨੂੰ ਧਿਆਨ ਦਿਓ। ਸੁਖਮਨੀ ਸਾਹਿਬ ਦੇ ਚ ਇਹਦਾ ਜਵਾਬ ਦਿੱਤਾ ਸੱਚੇ ਪਾਤਸ਼ਾਹ ਨੇ ਕਿ ਸੁਣਤੇ ਪੁਨੀਤ ਕਹਤੇ ਪਵਿੱਤਰ। ਸੁਣਨ ਵਾਲੇ ਪੁਨੀਤ ਹਨ ਤੇ ਕਹਿਣ ਵਾਲੇ ਪਵਿੱਤਰ ਹਨ। ਪਰ ਜਿਹੜਾ ਭਾਵ ਜਿਹੜਾ ਬਾਣੀ ਪੜ੍ਹ ਰਿਹਾ, ਕੀਰਤਨ ਕਰ ਰਿਹਾ, KATHA ਕਰ ਰਿਹਾ, ਉਹ ਰੱਬ ਦਾ ਪਿਆਰਾ ਪਵਿੱਤਰ ਹੈ ਤੇ ਸੁਣਨ ਵਾਲੇ ਪੁਨੀਤ ਹਨ। ਕਿਵੇਂ? ਗੁਰੂ ਜੀ ਕਹਿੰਦੇ ਪਵਿੱਤਰ ਪਵਿੱਤਰ ਪਵਿੱਤਰ, ਤਿੰਨ ਵਾਰ ਪਵਿੱਤਰ ਕਹੀਏ ਤੇ ਫਿਰ ਬਣਦਾ ਪੁਨੀਤ। ਮਤਲਬ ਸੁਣਨ ਵਾਲੇ ਨੂੰ ਤਿੰਨ ਗੁਣਾ ਵੱਧ ਫਲ ਮਿਲਦਾ, ਤਿੰਨ ਗੁਣਾ ਵੱਧ ਲਾਭ ਮਿਲਦਾ। ਕਹਿਣ ਵਾਲਾ ਪਵਿੱਤਰ ਅਤੇ ਸੁਣਨ ਵਾਲਾ ਪੁਨੀਤ। ਇਸ ਤਰ੍ਹਾਂ ਗੁਰੂ ਜੀ ਮਿਹਰ ਕਰਦੇ। ਪਤਿਤ, ਪਤਿਤ ਕਹਿੰਦੇ ਹਨ ਪਾਪੀ ਨੂੰ। ਉਧਾਰਨ ਦਾ ਅਰਥ ਹੈ ਉਧਾਰ ਕਰਨ ਵਾਲਾ, ਭਲਾ ਕਰਨ ਵਾਲਾ। ਭੈ ਹਰਨ, ਭੈ ਕਹਿੰਦੇ ਡਰ ਨੂੰ, ਹਰਨ ਕਹਿੰਦੇ ਹਨ ਸਤਸੰਗੀ ਨਾਸ ਕਰਨ ਨੂੰ। ਜਿਵੇਂ ਕਹਿੰਦੇ ਫਲਾਣਾ ਹਰਨ ਹੋ ਗਿਆ, ਭੱਜ ਗਿਆ। ਸੋ ਇਸ ਤਰ੍ਹਾਂ ਭੈ ਨੂੰ ਨਾਸ ਕਰਨ ਵਾਲਾ ਹੈ ਵਾਹਿਗੁਰੂ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਿਸੇ ਤੋਂ ਡਰਨਾ ਨਹੀਂ ਤੇ ਕਿਸੇ ਨੂੰ ਡਰਾਉਣਾ ਨਹੀਂ, ਇਹ ਗੁਰੂ ਮਹਾਰਾਜ ਦਾ ਸਿਧਾਂਤ ਗੁਰੂ ਘਰ ਦਾ। ਸੋ ਡਰ ਕਈ ਤਰ੍ਹਾਂ ਦੇ ਮੰਨੇ ਹਨ ਸਤਸੰਗੀਓ। ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗ੍ਰਿਫਤਾਰ ਹੋਏ ਹਨ, ਗ੍ਰਿਫਤਾਰੀ ਦਾ ਵੀ ਗੁਰੂ ਮਹਾਰਾਜ ਜੀ ਨੇ ਬੜਾ ਕੌਤਕ ਰਚਿਆ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦਾ ਭਲਾ ਕਰਦਿਆਂ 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 ਵੱਖ-ਵੱਖ ਥਾਵਾਂ ਤੇ ਚਰਨ ਪਾਉਂਦਿਆਂ ਸਤਸੰਗੀਓ ਬਹਾਦਰਗੜ੍ਹ ਪਹੁੰਚੇ ਨੇ। ਕੱਲ੍ਹ ਜਾਂ ਪਰਸੋਂ ਬੇਨਤੀ ਕੀਤੀ ਸੀ ਕਿ ਸੈਦ ਖਾਨ ਇੱਥੇ ਸਤਸੰਗੀਓ ਗੁਰੂ ਮਹਾਰਾਜ ਜੀ ਦਾ ਸ਼ਰਧਾਲੂ ਸੀ, ਉਹਦੇ ਕੋਲ ਮਾਰੇ ਗਏ ਹਨ। ਔਰ ਇੱਥੋਂ ਅੱਗੇ ਸੱਚੇ ਪਾਤਸ਼ਾਹ ਜਿੱਥੇ ਅੱਜ ਕੱਲ੍ਹ ਪਟਿਆਲਾ ਸ਼ਹਿਰ ਹੈ, ਉਦੋਂ ਇਹ ਸ਼ਹਿਰ ਨਹੀਂ ਸੀ ਹੁੰਦਾ, ਇਹ ਸ਼ਹਿਰ ਬਾਅਦ ਚ ਵਸੇ ਨੇ।
ਜਿਵੇਂ ਲੁਧਿਆਣਾ ਸ਼ਹਿਰ ਹੈ, ਇੱਥੇ ਵੀ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਤੇ ਸਤਲੁਜ ਦਰਿਆ ਦੀ ਇੱਥੇ ਮਾਰ ਵੱਜਦੀ ਸੀ। ਸੋ ਬੇਨਤੀ ਕੀਤੀ ਇਲਾਕੇ ਦੀ ਸੰਗਤ ਨੇ, ਮਹਾਰਾਜ ਦਰਿਆ ਬੜਾ ਚੜ੍ਹਦਾ ਤੇ ਹਰੇਕ ਸਾਲ ਹੀ ਸਾਡੇ ਘਰ ਘਾਟ ਤੇ ਜ਼ਮੀਨ ਰੋੜ ਕੇ ਲੈ ਜਾਂਦਾ, ਕਿਰਪਾ ਕਰੋ। ਸਤਿਗੁਰ ਕਹਿਣ ਲੱਗੇ ਇੱਥੇ ਵਗੇਗਾ ਇੱਥੇ ਹੀ ਤੇ ਬੁੱਢਿਆਂ ਵਾਂਗ ਵਗੇਗਾ, ਬੁੱਢਿਆਂ ਵਾਂਗ, ਜਿਵੇਂ ਬੁੱਢਾ ਬਜ਼ੁਰਗ ਤੁਰਦਾ ਨਾ ਸੱਜੇ ਸੱਜੇ, ਉਸ ਉਹਦਾ ਨਾਮ ਪੈ ਗਿਆ ਬੁੱਢਾ ਨਾਲਾ। ਬਾਅਦ ਸ਼ਹਿਰ ਬਾਅਦ ਵਿੱਚ ਵਸਿਆ ਤੇ ਹੁਣ ਉਹ ਸ਼ਹਿਰ ਸਭ ਤੋਂ ਵੱਡਾ ਸ਼ਹਿਰ ਹੈ ਪੰਜਾਬ ਦਾ। ਉਹ ਵੀ ਗੁਰੂ ਨਾਨਕ ਦੇਵ ਦੇ ਬਚਨ ਹੀ ਹੋਏ ਸੀ ਤੇ ਸਹਿਜੇ ਸਹਿਜੇ ਦਰਿਆ ਕਾਫੀ ਦੂਰ ਚਲਾ ਗਿਆ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੱਕ ਬਾਗ ਦੇ ਵਿੱਚ ਸਤਸੰਗਿਓ ਮਹਾਰਾਜ ਨੇ ਚਰਨ ਪਾਏ, ਸੂਕੇ ਹਰੇ ਕੀਏ ਖਿਨ ਮਾਹੇ। ਇਹ ਹੁਕਮਨ ਨਾਮ ਦੀ ਰਾਣੀ ਸੀ, ਉਹਦਾ ਬਾਗ ਸੀ, ਕਾਫੀ ਚਿਰ ਤੋਂ ਸੁੱਕਾ ਸੀ ਤੇ ਸੱਚੇ ਪਾਤਸ਼ਾਹ ਦੇ ਚਰਨ ਪਾਉਣ ਨਾਲੇ ਹਰਿਆ ਹੋ ਗਿਆ। ਉਹਨੂੰ ਕਹਿੰਦੇ ਮੋਤੀ ਬਾਗ। ਸੋ ਇਹ ਜਿਹੜੀ ਜਗ੍ਹਾ ਸੀ, ਇਹ ਅਸਥਾਨ ਸੀ, ਇਹ ਅਲੋਪ ਹੀ ਰਿਹਾ। ਉੱਨੀ ਸੌ ਤੇ ਕਰੀਬ ਨੌ ਦੇ ਭਾਵ ਕਿ ਅਠਾਰਾਂ ਸੌ ਤੇ ਕੋਈ ਚੁਰਾਸੀ ਦੇ ਕਰੀਬ ਇੱਥੇ ਮਹਾਰਾਜਾ ਪਟਿਆਲਾ ਜਿਹੜਾ ਸੀ, ਉਹਨੇ ਇੱਕ ਵਾਰਾਂ ਉਹ ਇੱਥੇ ਆਇਆ, ਉਹਦਾ ਨਾਂ ਸੀ ਕਰਮ ਸਿੰਘ। ਉਹ ਆਪਣੇ ਸਿਪਾਹੀਆਂ ਨੂੰ ਟ੍ਰੇਨਿੰਗ ਦੇ ਰਿਹਾ ਸੀ, ਨਿਸ਼ਾਨੇਬਾਜ਼ੀ ਕਰ ਰਿਹਾ ਸੀ। ਉਹਨਾਂ ਇੱਕ ਅਸਥਾਨ ਤੇ ਵਾਂਸ ਗੱਡਿਆ, ਬੰਬੂ, ਇੱਕ ਗੜਵਾ ਟੰਗ ਦਿੱਤਾ ਤੇ ਆਪਣੇ ਸਿਪਾਹੀਆਂ ਨੂੰ ਦਿੱਤਾ ਹੁਕਮ ਕਿ ਗੜਵੇ ਦੇ ਵਿੱਚ ਨਿਸ਼ਾਨਾ ਮਾਰੋ। ਸਾਰੇ ਸਿਪਾਹੀਆਂ ਨੇ ਹੀ ਨਿਸ਼ਾਨਾ ਮਾਰਿਆ, ਕਿਸੇ ਦਾ ਨਹੀਂ ਵੱਜਿਆ। ਕਹਿੰਦਾ ਕੀ ਹੋ ਗਿਆ ਤੁਹਾਨੂੰ? ਕਹਿੰਦੇ ਪਤਾ ਨਹੀਂ ਕਾਰਨ ਕੀ, ਏਡੇ ਏਡੇ ਨਿਸ਼ਾਨ 'ਚ ਹੀ ਆ, ਨਿਸ਼ਾਨਾ ਵੱਜਿਆ ਹੀ ਨਹੀਂ। ਉਹਨਾਂ ਵਾਂਸ ਪੁੱਟ ਕੇ ਇੱਧਰ ਗੱਡਿਆ ਤੇ ਪਹਿਲੀ ਗੋਲੀ ਨਾਲ ਉਡਾ ਦਿੱਤਾ ਗੜਵਾ। ਫਿਰ ਦੂਜੇ ਥਾਂ ਗੱਡਿਆ, ਤੀਜੇ ਥਾਂ ਗੱਡਿਆ, ਹਰੇਕ ਥਾਂ ਤੇ ਉਡਾ ਦਿੱਤਾ। ਫਿਰ ਉੱਥੇ ਹੀ ਗੱਡਿਆ ਪਹਿਲੇ ਥਾਂ ਤੇ, ਇੱਕ ਵੀ ਨਹੀਂ ਗੋਲੀ ਵੱਜਦੀ। ਜਿੰਨੀ ਵਾਰ ਸਾਰੇ ਸਿਪਾਹੀਆਂ ਨੇ ਮਾਰੀ, ਕਿਸੇ ਦੀ ਨਹੀਂ ਲੱਗ- ਵੱਜੀ। ਰਾਜਾ ਧਰਮੀ ਸੀ, ਉਹ ਕਹਿੰਦਾ ਕਿ ਇੱਥੇ ਕੋਈ ਸ਼ਕਤੀ ਵਾਲਾ ਸਥਾਨ ਹੈ। ਉਹਨੇ ਇੱਕ ਚੌਂਤਰਾ ਬਣਾ ਦਿੱਤਾ ਉੱਥੇ। ਸਮਾਂ ਆਉਣ ਤੇ ਉਹ ਜਿਹੜੀ ਜਗ੍ਹਾ ਸੀ ਪ੍ਰਗਟ ਹੋਈ ਗੁਰੂ ਤੇਗ ਬਹਾਦਰ ਸਾਹਿਬ ਦੇ, ਹੁਣ ਉੱਥੇ ਮੋਤੀ ਬਾਗ ਅਸਥਾਨ ਬਣਿਆ ਹੋਇਆ ਸਤਸੰਗੀਓ। ਸੇ ਸੋ ਐਸੇ ਕੌਤਕ ਗੁਰੂ ਤੇਗ ਬਹਾਦਰ ਸਾਹਿਬ ਦੇ ਜਦੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰੀ ਦਾ ਵੀ ਕੌਤਕ ਰਚਿਆ ਮਹਾਰਾਜ ਨੇ। ਸੈਯਦ ਹਸਨ ਅਲੀ ਨਾਮ ਦਾ ਇੱਕ ਬਜ਼ੁਰਗ ਸੀ, ਬੜੀ ਗਰੀਬੀ ਹੈ। ਉਹਨੂੰ ਪਤਾ ਲੱਗਿਆ ਕਿ ਹਿੰਦ ਦੇ ਪੀਰ ਗੁਰੂ ਤੇਗ ਬਹਾਦਰ ਸਾਹਿਬ ਦਾ ਇਨਾਮ ਰੱਖਤਾ ਸਰਕਾਰ ਨੇ, ਜਿਹੜਾ ਉਹਨਾਂ ਦੀ ਦੱਸ ਪਾਵੇ ਇੱਕ ਹਜ਼ਾਰ ਉਹਨੂੰ ਇਨਾਮ ਦਿੱਤਾ ਜਾਏਗਾ।
ਉਹ ਗਰੀਬ ਸੀ ਤੇ ਬੇਨਤੀਆਂ ਕਰਨ ਲੱਗਾ, ਸੱਚੇ ਪਾਤਸ਼ਾਹ ਗ੍ਰਿਫਤਾਰ ਤਾਂ ਤੁਸੀਂ ਹੋਣਾ ਹੀ ਹੈ, ਆਪਣੀ ਮੌਜ ਨਾਲ ਤੁਸੀਂ ਆ ਰਹੇ ਹੋ ਤੇ ਮੇਰੇ ਤੇ ਗਰੀਬ ਤੇ ਕਿਰਪਾ ਕਰ ਜੋ, ਮੇਰੀ ਗਰੀਬੀ ਘੱਟ ਜੋ। ਉਹ ਬੇਨਤੀਆਂ ਕਰਦਾ ਰੋਜ਼ ਹੀ। ਸੋ ਗੁਰੂ ਮਹਾਰਾਜ ਨੇ ਉਹਦੀ ਬੇਨਤੀ ਪ੍ਰਵਾਨ ਕੀਤੀ। ਸੱਚੇ ਪਾਤਸ਼ਾਹ ਜੀ ਨੇ ਇੱਕ ਬਾਗ ਦੇ ਵਿੱਚ ਜਾ ਕੇ ਤੇ ਆਗਰੇ ਡੇਰਾ ਲਾ ਲਿਆ ਮਹਾਰਾਜ ਜੀ ਨੇ। ਸੋ ਗੁਰੂ ਕਾ ਬਾਗ ਉੱਥੇ ਸਥਾਨ ਬਣਿਆ ਹੋਇਆ ਤੇ ਉਹ ਉੱਥੇ ਰਹਿੰਦਿਆਂ ਰਹਿੰਦਿਆਂ ਮਹਾਰਾਜ ਉਹ ਬੱਕਰੀਆਂ ਭੇਡਾਂ ਵਾਲਾ ਜਿਹੜਾ ਸੀ ਆ ਗਿਆ ਤੇ ਮਹਾਰਾਜ ਕਹਿੰਦੇ ਕਿ ਜਾ ਉੱਥੋਂ ਮਠਿਆਈ ਲੈ ਕੇ ਆ, ਸਾਨੂੰ ਭੁੱਖ ਬੜੀ ਲੱਗੀ ਹੈ। ਤੇ ਸੱਚੇ ਪਾਤਸ਼ਾਹ ਨੇ ਇੱਕ ਛਾਪ ਜਿਹਦੇ 'ਚ ਹੀਰਾ ਜੜਿਆ ਸੀ ਉਹ ਦੇ ਦਿੱਤੀ, ਉਹਨੂੰ ਲੈ ਜਾ ਖਾ। ਉਹ ਕਹਿੰਦਾ ਮਹਾਰਾਜ ਮੇਰੇ ਕੋਲ ਕੱਪੜਾ ਕੋਈ ਨਹੀਂ ਚ ਮੈਂ ਪਵਾ ਕੇ ਲਿਆਵਾਂ। ਸੱਚੇ ਪਾਤਸ਼ਾਹ ਨੇ ਬੜਾ ਕੀਮਤੀ ਦੁਸ਼ਾਲਾ ਸੀ ਮਹਾਰਾਜ ਜੀਆਂ ਦੇ ਉੱਪਰ ਓੜਿਆ ਹੋਇਆ, ਉਹ ਮਹਾਰਾਜ ਨੇ ਆਪਣੇ ਕੋਲੋਂ ਦੇ ਦਿੱਤਾ। ਉਹ ਬਾਜ਼ਾਰ ਗਿਆ ਤੇ ਜਾ ਕੇ ਬਾਜ਼ਾਰ ਉਹਨੇ ਕਿਹਾ ਕਿ ਭਾਈ ਮੈਨੂੰ ਮਠਿਆਈ ਚਾਹੀਦੀ ਹੈ। ਕਹਿੰਦੇ ਕਿੰਨੀ ਚਾਹੀਦੀ ਹੈ? ਉਹਨੇ ਅੱਗੇ ਬੜੀ ਛਾਪ ਸੀ ਹੀਰਾ ਜੜਿਆ ਉਹ ਕਰਤੀ ਕਿ ਇਹਦੀ। ਹੈਰਾਨ ਰਹਿ ਗਿਆ ਵੀ ਇੰਨੀ ਕੀਮਤੀ ਸੋਨੇ ਦੀ ਮੁੰਦਰੀ ਹੀਰਾ ਜੜਿਆ ਵਿੱਚ, ਇਸ ਮਠਿਆਈ ਲੈਣ ਨੂੰ ਇਹ ਕਹਿਣ ਡਿਆ। ਪਹਿਲਾਂ ਤਾਂ ਉਹਦੇ ਮਨ ਬੇਈਮਾਨ ਹੋਇਆ, ਚੱਲ ਹੀਰਾ ਰੱਖ ਲੈਂਦੇ, ਥੋੜ੍ਹੀ ਬਹੁਤੀ ਮਠਿਆਈ ਦੇ ਦਿੰਦੇ ਹਾਂ। ਉਹ ਕਹਿੰਦਾ ਪਾਉਣੀ ਕਾਚੀ, ਬੜਾ ਹੀ ਕੀਮਤੀ ਦੁਸ਼ਾਲਾ ਅੱਗੇ ਕਰਤਾ। ਕਹਿੰਦਾ ਤੂੰ ਤੇ ਚੋਰ ਲੱਗਦਾ ਕਿ ਚੁਰਾ ਕੇ ਲੈ ਆ। ਉਹ ਕਹਿੰਦਾ ਨਹੀਂ, ਬਾਹਰ ਸਾਧੂ ਬੈਠੇ ਨੇ ਤੇ ਉਹਨਾਂ ਮੈਨੂੰ ਭੇਜਿਆ। ਉਹਨੇ ਖਬਰ ਕਰ ਦਿੱਤੀ ਗਾਂਹ ਕੋਤਵਾਲ ਨੂੰ। ਸੋ ਉਹ ਫੌਜ ਲੈ ਕੇ ਆਏ ਤੇ ਸੱਚੇ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰ ਲਿਆ। ਤੇ ਮਹਾਰਾਜ ਨੇ ਇਹ ਸ਼ਰਤ ਰੱਖੀ ਸੀ ਭਾਈ ਕਿ ਜਿਹੜਾ ਨਾਮ ਹੈ ਸਾਡੀ ਗ੍ਰਿਫਤਾਰੀ ਦਾ ਇਹਨੂੰ ਦਿਓ, ਇਹਦੇ ਰਾਹੀਂ ਅਸੀਂ ਗ੍ਰਿਫਤਾਰੀ ਦਿੱਤੀ ਹੈ। ਸੋ ਐਸੇ ਕੌਤਕ ਮਹਾਰਾਜ ਨੇ ਕੀਤੇ ਨੇ। ਉੱਥੋਂ ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ ਸਤਸੰਗੀਓ। ਔਰ ਹੈਦਰ ਅਲੀ ਨਾਮ ਦਾ ਮੁਸਲਮਾਨ ਸੀ, ਉਹਨੂੰ ਭੇਜਿਆ ਔਰੰਗਜ਼ੇਬ ਨੇ ਦਿੱਲੀ ਤੋਂ, ਕਿਉਂਕਿ ਦਿੱਲੀ ਤੇ ਆਗਰਾ ਜਿਹੜਾ ਇਹ ਦੋ ਰਾਜਧਾਨੀਆਂ ਸੀ, ਦੋ ਕੈਪੀਟਲ ਸੀ ਹਿੰਦੁਸਤਾਨ ਦੀਆਂ, ਜਿਵੇਂ ਜੰਮੂ ਤੇ ਕਸ਼ਮੀਰ ਹੈ। ਗਰਮੀਆਂ ਦੇ ਵਿੱਚ ਕਸ਼ਮੀਰ ਤੇ ਸਰਦੀਆਂ 'ਚ ਜੰਮੂ ਉਹ ਰਾਜਧਾਨੀ ਆ ਜਾਂਦੀ। ਇੱਦਾਂ ਹੀ ਇੱਥੇ ਵੀ ਸੀ, ਗਰਮੀਆਂ ਦੇ ਵਿੱਚ ਆਗਰਾ ਤੇ ਦਿੱਲੀ, ਜਿਹੜੀ ਦਿੱਲੀ ਸੀ ਇਹ ਸਰਦੀਆਂ ਦੇ ਵਿੱਚ ਦਿੱਲੀ। ਤਾਂ ਦਿੱਲੀ ਤੋਂ ਭੇਜੇ ਹਨ ਬਾਰਾਂ ਸੌ ਘੋੜ ਸਵਾਰ ਤੇ ਗੁਰੂ ਜੀ ਨੂੰ ਗ੍ਰਿਫਤਾਰ ਕਰਕੇ ਤੇ ਮਹਾਰਾਜ ਨੂੰ ਲੈ ਕੇ ਆਏ ਦਿੱਲੀ। ਹੁਣ ਦਿੱਲੀ ਮੀਟਿੰਗਾਂ ਹੋਈਆਂ ਕਿ ਆਪਾਂ ਕਿਸੇ ਤਰੀਕੇ ਨਾਲ ਗੁਰੂ ਨੂੰ ਮਨਾਈਏ, ਡਰਾਈਏ, ਇਹਨੂੰ ਭੈ ਦੇਈਏ, ਡਰ ਕੇ ਗੁਰੂ ਮੰਨ ਜਾਏ।
ਤਾਂ ਸਤਸੰਗੀ ਉੱਥੇ ਕਹਿੰਦੇ ਨੇ ਕਿ ਇੱਕ ਬਹੁਤ ਖੰਡਰਾਤ ਕੋਈ ਬਿਲਡਿੰਗ ਪਈ ਸੀ ਪੁਰਾਣੀ, ਉਹਨੂੰ ਆਮ ਤੌਰ 'ਤੇ ਲੋਕ ਭੂਤਾਂ ਵਾਲੀ ਹਵੇਲੀ ਕਹਿੰਦੇ ਸੀ, ਭੂਤ ਬੰਗਲਾ। ਸੋ ਗੁਰੂ ਜੀ ਨੂੰ ਇੱਕ ਭੂਤਾਂ ਵਾਲੀ ਹਵੇਲੀ ਵੱਜੀ, ਉੱਥੇ ਮਹਾਰਾਜ ਨੂੰ ਰੱਖਿਆ ਗਿਆ ਤੇ ਡਰਾਉਣਾ ਚਾਹੁੰਦੇ ਸੀ। ਹੁਣ ਡਰੇ ਸੱਚੇ ਪਾਤਸ਼ਾਹ ਜੀ ਨੂੰ ਡਰ ਕਾਹਦਾ? ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਸੱਚੇ ਪਾਤਸ਼ਾਹ ਜੀ ਪਸ਼ੂਆਂ ਦਾ, ਪ੍ਰੇਤਾਂ ਦਾ, ਪੱਥਰਾਂ ਦਾ ਭਲਾ ਕਰਨ ਵਾਲੇ ਮਹਾਰਾਜ। ਫਿਰ ਜਿਹੜੀ ਉੱਥੇ ਰੂਹ ਰਹਿੰਦੀ ਸੀ, ਬਦਰੂਹ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਉਹ ਚਰਨਾਂ 'ਚ ਆ ਕੇ ਹਾਜ਼ਰ ਹੋਈ। ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ ਹੈ, ਮੈਂ ਟੇਢੀ ਜੂਨ 'ਚ ਪਿਆ ਸੀ, ਪ੍ਰੇਤ ਪਿੰਜਰ ਮੈਂ ਦੋ ਕਨੇਰੇ ਮਾਰੇ ਨੇ ਲਿਖਿਆ। ਸੱਚੇ ਪਾਤਸ਼ਾਹ ਬੜਾ ਭਿਆਨਕ ਕ- ਜੂਨ ਵਿੱਚ ਪਿਆ ਸੀ, ਮੈਂ ਬੜੀ ਮਿਹਰ ਕੀਤੀ ਹੈ। ਭਾਈ ਕਾਰਨ ਕੀ ਬਣਿਆ? ਕਹਿੰਦਾ ਮਹਾਰਾਜ ਸਾਂਝੀ ਪ੍ਰਾਪਰਟੀ ਸੀ ਸਾਡੀ ਇਹ, ਤੇ ਲੰਮਾ ਕੇਸ ਚੱਲਿਆ ਸਾਡਾ ਦੋਵਾਂ ਭਰਾਵਾਂ ਦਾ। ਅੰਤ ਨੂੰ ਸਰਕਾਰੀ ਦਰਬਾਰੇ ਜਦੋਂ ਪਹੁੰਚ ਹੋਈ, ਕੇਸ ਪਹੁੰਚਿਆ ਉੱਤੇ ਬਾਦਸ਼ਾਹ ਦੇ ਕੋਲ, ਸਾਡੇ ਦੋਵਾਂ ਦੇ ਪੱਖ ਸੁਣੇ, ਦੋਵੇਂ ਸੱਚੇ ਲੱਗੇ। ਉਹ ਕਹਿੰਦਾ ਕਸਮ ਖਾਓ, ਸੱਚੀ ਗੱਲ ਦੱਸੋ ਕੀ ਦੱਸ? ਕਹਿੰਦਾ ਮੈਂ ਝੂਠੀ ਕਸਮ ਖਾ ਲਈ ਮੇਰਾ ਸੀ, ਇਹ ਪ੍ਰਾਪਰਟੀ ਮੈਨੂੰ ਮਿਲ ਗਈ, ਮਰਨ ਤੋਂ ਬਾਅਦ ਮੈਂ ਭੂਤ ਪ੍ਰੇਤ ਬਣ ਕੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਸਤਸੰਗੀ, ਅੰਤ ਵਾਰ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੂਨ ਬਲ ਬਲ ਅਵਤਰੈ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਸੋ ਸੱਚੇ ਪਾਤਸ਼ਾਹ ਜੀ ਨੇ ਉਹਦਾ ਉਧਾਰ ਕੀਤਾ। ਸਤਸੰਗੀ ਇੱਥੇ ਮਾਰੇ ਲਿਖਦੇ ਪਤਿਤ ਉਧਾਰਨ। ਪਤਿਤ ਕਹਿੰਦੇ ਪਾਪੀਆਂ ਦਾ ਉਧਾਰਨ, ਭਲਾ ਕਰਨ ਵਾਲੇ, ਭੈ ਹਰਨ ਤੇ ਡਰ ਨੂੰ ਦੂਰ ਕਰਨ ਵਾਲੇ। ਹਰ ਅਨਾਥ ਕੇ ਨਾਥ, ਹਰ ਦਾ ਭਾਵ ਹਰੀ ਜੀ, ਵਾਹਿਗੁਰੂ ਜੀ। ਅਨਾਥ ਕਹਿੰਦੇ ਹਨ ਸਤਸੰਗੀ ਜਿਨ੍ਹਾਂ ਦਾ ਕੋਈ ਮਾਲਕ ਨਹੀਂ, ਨਾਥ ਹੁੰਦਾ ਮਾਲਕ, ਐੜਾ ਗੇਤਰ ਲੱਗਿਆ ਭਾਵ ਅਨਾਥ, ਜਿਹੜੇ ਨਿਖਸਮੇ ਨੇ, ਜਿਹੜੇ ਬਿਲਕੁਲ ਜਿਨ੍ਹਾਂ ਦਾ ਮਾਲਕ ਕੋਈ ਨਹੀਂ, ਉਹਨਾਂ ਦੇ ਮਾਲਕ ਨੇ ਅਕਾਲ ਪੁਰਖ ਵਾਹਿਗੁਰੂ ਜੀ। ਕਹੋ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਉਸ ਵਾਹਿਗੁਰੂ ਨੂੰ ਜਾਣਨਾ ਕਰੋ ਜਿਹੜਾ ਸਦਾ ਹੀ ਤੁਹਾਡੇ ਨਾਲ ਹੀ ਰਹਿੰਦਾ ਹੈ। ਤਨ ਧਨ ਜਿਹ ਤੋ ਕਉ ਦਿਓ ਤਾਂ ਸਿਓ ਨੇਹੁ ਨ ਕੀਨ। ਭਾਈ ਜਿਸ ਨੇ ਤਨ ਦਿੱਤਾ, ਜਿਸ ਵਾਹਿਗੁਰੂ ਨੇ ਧਨ ਦਿੱਤਾ, ਜਿਹ ਜਿਸ ਵਾਹਿਗੁਰੂ ਨੇ ਤੋ ਕਉ ਤੈਨੂੰ ਦਿਓ ਦਿੱਤਾ ਹੈ, ਤਾ ਸਿਓ ਨੇਹੁ ਨ ਕੀਨ, ਭਲਿਆ ਤੂੰ ਉਸ ਵਾਹਿਗੁਰੂ ਨਾਲ, ਪਰਮਾਤਮਾ ਨਾਲ ਪ੍ਰੇਮ ਹੀ ਨਹੀਂ ਕੀਤਾ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ।
GURU TEGH BAHADUR JI ਫਰਮਾਨ ਕਰਦੇ ਹਨ, ਐ ਪਾਗਲ ਬੰਦਿਆ, ਝੱਲਿਆ, ਨਰ ਬਾਵਰੇ, ਨਰ ਭਾ ਮਨੁੱਖਾ, ਬਾਵਰੇ ਝੱਲਿਆ, ਅਬ ਕਿਉ ਡੋਲਤ ਦੀਨ। ਕੁਝ ਦਿਨ ਪਹਿਲਾਂ ਬੇਨਤੀ ਕੀਤੀ ਸੀ, ਜਿਹੜਾ ਦੀਨ ਸ਼ਬਦ ਹੈ ਨਾ, ਜੇ ਤਾਂ ਸੰਸਕ੍ਰਿਤ ਦੇ ਵਿੱਚ ਹੋਵੇ ਤੇ ਫਿਰ ਇਹਦਾ ਅਰਥ, ਇਹਦਾ ਅਰਥ ਹੁੰਦਾ ਦੁਖੀ, ਨਿਮਾਣਾ, ਨਿਤਾਣਾ। ਤੇ ਜੇ ਹੋਵੇ ਸਤਸੰਗੀਓ ਫਾਰਸੀ ਦੇ ਵਿੱਚ ਤਾਂ ਇਹਦਾ ਅਰਥ ਬਣ ਜਾਂਦਾ ਹੈ ਫਿਰ ਧਰਮ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ। ਉਥੇ ਫਾਰਸੀ ਦਾ ਭਾਵ ਕਿ ਧਰਮ। ਤੇ ਸੁਖਮਨੀ ਸਾਹਿਬ ਪੜ੍ਹਦੇ ਹਾਂ ਆਪਾਂ, ਪੜ੍ਹਦੇ ਹਾਂ ਦੀਨ ਦਰਦ ਦੁੱਖ ਭੰਜਨ, ਉੱਥੇ ਦੀਨ ਦਾ ਅਰਥ ਦੁਖੀ ਹੈ, ਨਿਮਾਣਾ ਹੈ, ਉੱਥੇ ਸੰਸਕ੍ਰਿਤ ਦਾ ਸ਼ਬਦ ਹੈ। ਸੋ ਇਹ ਇੰਨਾ ਇਹਦਾ ਫਰਕ ਪੈ ਜਾਂਦਾ। ਇੱਥੇ ਗੁਰੂ ਜੀ ਮਿਹਰ ਕਰਦੇ, ਅਬ ਕਿਉ ਡੋਲਤ ਦੀਨ, ਇੱਥੇ ਦੀਨ ਦੇ ਦੋਵੇਂ ਅਰਥ ਲਾ ਸਕਦੇ ਹਾਂ। ਹੁਣ ਦੁਖੀ ਹੋ ਕੇ ਕਿਉਂ, ਕਿਉਂ ਡੋਲਦਾ, ਜਾਂ ਦੀਨ ਧਰਮ ਤੋਂ ਕਿਉਂ ਡੋਲਦਾ ਭਾਈ? ਹੁਣ ਅਬ ਕਿਉ ਡੋਲਤ ਦੀਨ, ਦੁਖੀ ਹੋ ਕੇ ਆਪਣੇ ਧਰਮ ਤੋਂ ਕਿਉਂ ਡੋਲਦਾ? ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ। ਭਾਈ ਜਿਸ ਨੇ ਤਨ ਦਿੱਤਾ, ਜਿਹਨੇ ਧਨ ਦਿੱਤਾ, ਸੰਪੈ ਦੌਲਤ ਦਿੱਤੀ, ਸੁਖ ਦਿਓ ਸਾਰੇ ਸੁੱਖ ਦਿੱਤੇ, ਅਰ ਜਿਹ ਨੀਕੇ ਧਾਮ, ਤੇ ਜਿਹਨੇ ਸੋਹਣਾ ਕਰ ਦਿੱਤਾ। ਇਹ ਮਾਨਸ ਜਨਮ ਵੀ ਤੇ ਇੱਕ ਘਰ ਹੀ ਹੈ। ਜੇ ਪ੍ਰਸਾਦ ਬਸੇ ਸੁਖ ਮੰਦਰ, ਤਿਸਹਿ ਧਿਆਏ ਸਦਾ ਮਨ ਅੰਦਰ। ਜਿਹਦੀ ਕਿਰਪਾ ਨਾਲ ਸੋਹਣੇ ਮਕਾਨ ਚ ਰਹਿੰਦਾ, ਇਹਨੂੰ ਸਰੀਰ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਰੀ ਕਾ ਮੰਦਰ ਵੀ ਕਿਹਾ ਹੈ। ਇਹ ਜਿਹੜਾ ਸਰੀਰ ਹੈ ਨਾ, ਇਹ ਵਾਹਿਗੁਰੂ ਦਾ ਮੰਦਰ ਹੈ, ਪ੍ਰਮਾਤਮਾ ਦਾ ਘਰ ਹੈ ਪਿਆਰਿਓ। ਸੋ ਜਿਸ ਪ੍ਰਮਾਤਮਾ ਨੇ ਤੈਨੂੰ ਸੋਹਣਾ ਕਰ ਦਿੱਤਾ ਸਰੀਰ, ਤੈਨੂੰ ਘਰ ਘਾਟ ਦਿੱਤਾ ਰਹਿਣ ਨੂੰ, ਕਹੋ ਨਾਨਕ ਸੁਣ ਰੇ ਮਨਾ, ਸਿਮਰਤ ਕਾਹੇ ਨ ਰਾਮ। ਗੁਰੂ ਜੀ ਕਹਿੰਦੇ ਹਨ ਕਿ ਐ ਮਨਾ, ਸਿਮਰਤ ਕਾਹੇ ਨਾ ਰਾਮ, ਉਸ ਰਮੇ ਹੋਏ ਵਾਹਿਗੁਰੂ ਨੂੰ, ਉਸ ਪ੍ਰਮਾਤਮਾ ਨੂੰ ਕਿਉਂ ਨਹੀਂ ਯਾਦ ਕਰਦਾ, ਕਿਉਂ ਨਹੀਂ ਚੇਤੇ ਕਰਦਾ? ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਧੰਨ GURU TEGH BAHADUR SAHIB JI ਫਰਮਾਉਂਦੇ ਹਨ, ਸਭ ਸੁਖ ਦਾਤਾ ਰਾਮ ਹੈ, ਭਾਈ ਸਾਰੇ ਸੁੱਖਾਂ ਦਾ ਦਾਤਾ ਹੈ ਵਾਹਿਗੁਰੂ, ਦੂਸਰ ਨਾਹਿਨ ਕੋਈ, ਦੂਜਾ ਕੋਈ ਨਹੀਂ। ਹੁਣ ਖਿਆਲ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਤੇ ਸੱਚੇ ਪਾਤਸ਼ਾਹ ਤੇ ਲਿਖਿਆ ਹੈ ਕਿ ਭਾਈ ਜਿਹੜੇ ਇਹ ਦੁੱਖ ਸੁੱਖ ਪੁਰਬ ਜਨਮ ਕੇ ਕੀਏ, ਸੋ ਜਾਣੈ ਜਿਨ ਦਾਤੈ ਦੀਏ। ਇਹ ਪਿਛ-, ਪਿਛਲੇ ਜਨਮਾਂ ਦੇ ਸੁੱਖ ਤੇ ਦੁੱਖ ਹੁੰਦੇ ਨੇ।
ਜੇ ਤਾਂ ਸਾਨੂੰ ਸੁੱਖ ਮਿਲ ਰਿਹਾ, ਇਹਦਾ ਅਰਥ ਹੈ ਪਿਛਲੇ ਜਨਮ ਵਿੱਚ ਅਸੀਂ ਨੇਕ ਕਰਮ ਕੀਤੇ ਨੇ, ਸ਼ੁਭ ਕਰਮ ਕੀਤੇ, ਤਾਂ ਸੁੱਖ ਮਿਲ ਰਿਹਾ। ਜੇ ਦੁੱਖ ਆ ਰਿਹਾ ਤਾਂ ਇਹਦਾ ਮਤਲਬ ਪਿਛਲੇ ਜਨਮ ਵਿੱਚ ਕੋਈ ਗਲਤ ਕਰਮ ਕੀਤੇ ਨੇ, ਤਾਂ ਸਾਨੂੰ ਦੁੱਖ ਮਿਲ ਰਿਹਾ। ਇਸ ਵਾਸਤੇ ਭਾਈ ਜਿਹੜਾ ਸੁੱਖਾਂ ਦੁੱਖਾਂ ਕਾ ਦਾਤਾ ਵਾਹਿਗੁਰੂ ਹੈ, ਦੂਸਰ ਨਾਹਿਨ ਕੋਏ, ਦੂਸਰਾ ਕੋਈ ਵੀ ਸੁੱਖਾਂ ਨੂੰ ਦੇਣ ਵਾਲਾ ਨਹੀਂ। ਸਾਡੀ ਜਿਹੜੀ ਬਿਰਤੀ ਕੂਕਰ ਬਿਰਤੀ ਹੈ, ਕੂਕਰ ਬਿਰਤੀ ਹੁੰਦੀ ਹੈ ਕਿ ਕੂਕਰ ਨੂੰ, ਕੁੱਤੇ ਨੂੰ ਕੋਈ ਡਾਂਗ, ਸੋਟਾ, ਢੀਂਗ, ਰੋੜਾ ਮਾਰੋ ਤੇ ਉਹ ਭੱਜ ਕੇ ਰੋੜੇ ਨੂੰ, ਢੀਂਗ ਨੂੰ, ਡਾਂਗ ਨੂੰ ਪਵੇਗਾ। ਤੇ ਸ਼ੇਰ ਹੁੰਦਾ, ਸ਼ੇਰ ਦੇ ਮਾਰੋ ਕੋਈ ਡੰਡਾ, ਸੋਟਾ, ਉਹ ਡੰਡੇ ਨੂੰ ਕੁਛ ਨਹੀਂ ਕਹਿੰਦਾ, ਜਿਹੜਾ ਮਾਰਦਾ ਉਹਨੂੰ ਫੜ ਲੈਂਦਾ। ਇੱਦਾਂ ਜਿਹੜਾ ਕੂਕਰ ਬਿਰਤੀ ਵਾਲਾ ਵਿਅਕਤੀ ਹੈ, ਜੇ ਕੋਈ ਸੁੱਖ ਦਿੰਦਾ ਉਹ ਸੋਚਦਾ ਇਹ ਮੈਨੂੰ ਸੁੱਖ ਦੇ ਰਿਹਾ, ਕੋਈ ਦੁੱਖ ਦਿੰਦਾ ਮੈਨੂੰ ਦੁੱਖ ਦੇ ਰਿਹਾ। ਦੇਣ ਵਾਲਾ ਤੇ ਉਹ ਪਰਮਾਤਮਾ ਨੇ ਪਿਛਲੇ ਕਰਮਾਂ ਦੇ ਅਨੁਸਾਰ ਸੁੱਖ ਦੁੱਖ ਦਿੱਤੇ ਨੇ। ਤੇ ਜਿਹੜਾ ਸ਼ੇਰ ਬਿਰਤੀ ਵਾਲਾ, ਜਿਹੜਾ ਵਾਹਿਗੁਰੂ ਦਾ ਪਿਆਰਾ ਗੁਰਮੁਖ ਹੈ, ਉਹ ਸੋਚਦਾ ਕਿ ਪਿਛਲੇ ਜਨਮ ਵਿੱਚ ਮੈਂ ਕੋਈ ਚੰਗਾ ਕਰਮ ਕੀਤਾ ਸੁੱਖ ਮਿਲ ਰਿਹਾ, ਕੋਈ ਮਾੜਾ ਕੀਤਾ ਦੁੱਖ ਮਿਲ ਰਿਹਾ, ਮੇਰੇ ਕਰਮ ਕੱਟੇ ਜਾ ਰਹੇ ਨੇ। ਹੁਣ ਭੋਗਣਾ ਹਰੇਕ ਨੂੰ ਪੈਂਦਾ ਸਤਸੰਗੀਓ ਦੁੱਖ। ਮਨਮੁਖ ਰੋ ਕੇ ਕੱਟ ਲੈਂਦਾ ਤੇ ਜਿਹੜਾ ਗੁਰਮੁਖ ਹੈ ਉਹ ਹੱਸ ਕੇ ਕੱਟ ਲੈਂਦਾ। ਕੱਟਣਾ ਪੈਂਦਾ ਹਰੇਕ ਨੂੰ, ਭੋਗਣਾ ਪੈਂਦਾ। ਕ੍ਰਿਸ਼ਨ ਜੀ ਕਹਿੰਦੇ ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ। ਇਹ ਕਰਮਾਂ ਦੀ ਗਤੀ ਬੜੀ ਬਲ ਵਾਲੀ ਹੁੰਦੀ ਪਿਆਰਿਓ, ਇਹਨਾਂ ਦੇ ਕਰਮਾਂ ਨੂੰ ਭੋਗਣ ਤੋਂ ਬਿਨਾਂ ਬੰਦਾ ਭੱਜ ਨਹੀਂ ਸਕਦਾ। ਸੋ ਗੁਰੂ ਜੀ ਕਹਿੰਦੇ ਦੂਸਰ ਨਾਹਿਨ ਕੋਏ, ਸੁੱਖਾਂ ਕਾ ਦਾਤਾ ਵਾਹਿਗੁਰੂ ਹੈ, ਉਹ ਤੋਂ ਬਿਨਾਂ ਸੁੱਖ ਦੇਣ ਵਾਲਾ ਕੋਈ ਨਹੀਂ। ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕਹਿੰਦੇ ਸੁਣ ਰੇ ਮਨਾ, ਐ ਮਨਾ ਸੁਣ, ਤਿਹ ਸਿਮਰਤ ਗਤ ਹੋਏ, ਉਸ ਪਰਮਾਤਮਾ ਦਾ ਸਿਮਰਨ ਕਰਨ ਨਾਲ ਹੀ ਮੁਕਤੀ ਮਿਲੇਗੀ, ਭਲਾ ਹੋਵੇਗਾ, ਤੇਰੀ ਕਲਿਆਣ ਹੋਵੇਗੀ ਭਾਈ। ਜਿਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੈ ਮੀਤ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਨ ਕਰਦੇ, ਜਿਹ ਸਿਮਰਤ ਗਤ ਪਾਈਐ, ਜਿਹਦਾ ਸਿਮਰਨ ਕਰਨ ਨਾਲ ਕਲਿਆਣ ਮਿਲਦੀ ਹੈ, ਸੁੱਖ ਮਿਲਦਾ ਹੈ, ਮੁਕਤੀ ਮਿਲਦੀ ਹੈ, ਤਿਹ ਭਜ ਰੇ ਤੈ ਮੀਤ, ਐ ਮਿੱਤਰਾ ਉਸ ਪਰਮਾਤਮਾ ਦਾ ਭਜਨ ਕਰਿਆ ਕਰ, ਉਹਨੂੰ ਯਾਦ ਕਰਿਆ ਕਰ ਵਾਹਿਗੁਰੂ ਨੂੰ। ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਮੀਤ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ ਕਿ ਸੁਣ ਰੇ ਮਨਾ, ਐ ਮਨਾ ਸੁਣ, ਔਧ ਘਟਤ ਹੈ ਮੀਤ। ਔਧ ਕਹਿੰਦੇ ਉਮਰ, ਘਟਤ ਦਾ ਭਾਵ ਘਟਦੀ ਜਾ ਰਹੀ ਹੈ, ਨੀਤ ਦਾ ਭਾਵ ਨਿੱਤ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਪ ਘਟੇ ਤਨ ਛੀਜੈ। ਉਮਰ ਲਗਾਤਾਰ ਘਟਦੀ ਜਾ ਰਹੀ ਹੈ। ਇੱਕ ਇੱਕ ਸਵਾਸ ਸਾਡਾ ਜਿਹੜਾ ਨਿਕਲ ਰਿਹਾ ਤੇ ਇਹ ਸਮਝੋ ਲਗਾਤਾਰ ਸਾਡੀ ਉਮਰ ਘਟਦੀ ਜਾ ਰਹੀ ਹੈ। ਸੋ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ ਕਿ ਔਧ ਘਟਤ ਹੈ ਨੀਤ, ਪਿਆਰਿਆ ਤੇਰੀ ਉਮਰ ਜਿਹੜੀ ਰੋਜ਼ ਹੀ ਰੋਜ਼ ਹੀ ਘਟਦੀ ਜਾ ਰਹੀ ਹੈ।